ਬੱਚਿਓ, ਕੀ ਤੁਸੀਂ ਬੁਝਾਰਤਾਂ ਬਾਰੇ ਜਾਣਦੇ ਹੋ? ਆਓ ਅੱਜ ਆਪਾਂ ਬੁਝਾਰਤਾਂ ਬੁੱਝੀਏ। ਚਾਰ ਪਹੀਆਂ ਤੇ ਭੱਜਦੀ ਹਾਂ, ਪੋਂ ਪੋਂ ਕਰਦੀ ਹਾਂ। ਬੁੱਝੋ ਬੱਚਿਓ, ਚਾਰ ਪਹੀਆਂ ਤੇ ਭੱਜਦੀ ਹਾਂ, ਪੋਂ ਪੋਂ ਕਰਦੀ ਹਾਂ। ਬਿਲਕੁਲ ਠੀਕ, ਬੱਸ। ਅਗਲੀ ਬੁਝਾਰਤ ਹੈ, ਹਵਾ ਦੇ ਵਿੱਚ ਉੜਦਾ ਜਾਵਾਂ, ਸਭ ਨੂੰ ਦੂਜੇ ਦੇਸ਼ ਪਹੁੰਚਾਵਾਂ। ਬੁੱਝੋ ਬੱਚਿਓ, ਹਵਾ ਦੇ ਵਿੱਚ ਉੜਦਾ ਜਾਵਾਂ, ਸਭ ਨੂੰ ਦੂਜੇ ਦੇਸ਼ ਪਹੁੰਚਾਵਾਂ। ਵੈਰੀ ਗੁੱਡ, ਹਵਾਈ ਜਹਾਜ਼, ਜਿਸ ਨੂੰ ਆਪਾਂ ਐਰੋਪਲੇਨ ਵੀ ਆਖਦੇ ਹਾਂ। ਅਗਲੀ ਬੁਝਾਰਤ, ਪਾਣੀ ਵਿੱਚ ਮੈਂ ਤਰਦੀ ਜਾਵਾਂ, ਨਦੀ ਦੀ ਮੈਂ ਸੈਰ ਕਰਾਵਾਂ। ਤਾਂ ਬੁੱਝਿਓ ਬੱਚਿਓ, ਪਾਣੀ ਵਿੱਚ ਤਰਦੀ ਜਾਵਾਂ, ਨਦੀ ਦੀ ਮੈਂ ਸੈਰ ਕਰਾਵਾਂ। ਕਿਹੜੀ ਚੀਜ਼ ਭਲਾ ਪਾਣੀ ਦੇ ਵਿੱਚ ਤਰਦੀ ਹੈ? ਬਿਲਕੁਲ ਠੀਕ, ਕਿਸ਼ਤੀ, ਜਿਸ ਨੂੰ ਆਪਾਂ ਬੋਟ ਵੀ ਆਖਦੇ ਹਾਂ। ਅਗਲੀ ਬੁਝਾਰਤ ਬੁੱਝੋ ਭਲਾ, ਛੁਕ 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 ਕਰਦੀ ਆਉਂਦੀ, ਸਭ ਨੂੰ ਸ਼ਹਿਰ ਦੀ ਸੈਰ ਮੈਂ ਕਰਾਉਂਦੀ। ਬੁੱਝੋ ਬੱਚਿਓ, ਛੁਕ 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 ਕਰਦੀ ਆਉਂਦੀ, ਸਭ ਨੂੰ ਸ਼ਹਿਰ ਦੀ ਸੈਰ ਮੈਂ ਕਰਾਉਂਦੀ। ਤਾਂ ਕੀ ਹੈ ਇਹਦਾ ਉੱਤਰ? ਬਿਲਕੁਲ ਠੀਕ, ਰੇਲ ਗੱਡੀ, ਜਿਸ ਨੂੰ ਆਪਾਂ ਟ੍ਰੇਨ ਵੀ ਆਖਦੇ ਹਾਂ। ਅਗਲੀ ਬੁਝਾਰਤ ਬੁੱਝੋ ਤਾਂ ਭਲਾ, ਚਾਬੀ ਨਾਲ ਇਸ ਨੂੰ ਚਲਾਈਏ, ਖੇਤਾਂ ਦੇ ਵਿੱਚ ਖੂਬ ਭਜਾਈਏ, ਪਿੱਛੇ ਇੱਕ ਟਰਾਲੀ ਪਾਈਏ। ਤਾਂ ਬੁੱਝਿਓ ਬੱਚਿਓ, ਚਾਬੀ ਨਾਲ ਇਸ ਨੂੰ ਚਲਾਈਏ, ਖੇਤਾਂ ਦੇ ਵਿੱਚ ਖੂਬ ਭਜਾਈਏ, ਪਿੱਛੇ ਇੱਕ ਟਰਾਲੀ ਪਾਈਏ। ਕਿਹੜੀ ਚੀਜ਼ ਹੈ ਜਿਹਦੇ ਪਿੱਛੇ ਆਪਾਂ ਟਰਾਲੀ ਪਾ ਦਿੰਦੇ ਹਾਂ? ਬਿਲਕੁਲ ਠੀਕ, ਟਰੈਕਟਰ। ਅਗਲੀ ਬੁਝਾਰਤ, ਇੱਕ ਮੇਰੀ ਕਾਠੀ, ਦੋ ਮੇਰੇ ਪੈਰ, ਮਾਰੋ ਪੈਡਲ ਕਰ ਲਵੋ ਸੈਰ। ਬੁੱਝੋ, ਇੱਕ ਮੇਰੀ ਕਾਠੀ, ਦੋ ਮੇਰੇ ਪੈਰ, ਮਾਰੋ ਪੈਡਲ ਕਰ ਲਵੋ ਸੈਰ। ਤਾਂ ਬੁੱਝੋ, ਬਿਲਕੁਲ ਠੀਕ, ਸਾਈਕਲ, ਜਿਸ ਨੂੰ ਆਪਾਂ ਇੰਗਲਿਸ਼ ਵਿੱਚ ਬਾਈਸਾਈਕਲ ਵੀ ਆਖਦੇ ਹਾਂ।
ਅਗਲੀ ਬੁਝਾਰਤ ਪੜ੍ਹੀਏ। ਇੱਕ ਸੀ ਸਿਪਾਹੀ, ਉਸ ਦੀ ਖਿੱਚ ਕੇ ਨਿੱਕਰ ਲਾਹੀ। ਤਾਂ ਦੱਸੋ ਬੱਚਿਓ, ਇੱਕ ਸੀ ਸਿਪਾਹੀ, ਉਸ ਦੀ ਖਿੱਚ ਕੇ ਨਿੱਕਰ ਲਾਹੀ, ਤਾਂ ਭਲਾ ਇਸ ਦਾ ਉੱਤਰ ਕੀ ਆਵੇਗਾ? ਬਿਲਕੁਲ ਠੀਕ, ਕੇਲਾ। ਅਗਲੀ ਬੁਝਾਰਤ, ਬਾਪੂ ਦੇ ਕੰਨ ਵਿੱਚ ਬੇਬੇ ਵੜ ਗਈ। ਦੱਸੋ ਬੱਚੋ, ਬਾਪੂ ਦੇ ਕੰਨ ਵਿੱਚ ਬੇਬੇ ਵੜ ਗਈ, ਕੀ ਹੈ ਬੱਚੋ? ਬੁੱਝੋ। ਬਿਲਕੁਲ ਠੀਕ, ਜਿੰਦਰਾ ਅਤੇ ਚਾਬੀ। ਅਗਲੀ ਬੁਝਾਰਤ, ਚਿੱਟੀ ਜਿਹੀ ਹੱਡੀ ਧਰਤੀ ਵਿੱਚ ਗੱਡੀ। ਇੱਕ ਵਾਰੀ ਫੇਰ ਪੜ੍ਹਦੇ ਹਾਂ, ਚਿੱਟੀ ਜਿਹੀ ਹੱਡੀ ਧਰਤੀ ਵਿੱਚ ਗੱਡੀ। ਤਾਂ ਬੱਚੋ, ਤੁਸੀਂ ਜਾਣਦੇ ਹੋ ਇਸ ਬਾਰੇ? ਸ਼ਾਬਾਸ਼, ਬੁੱਝੋ। ਬਿਲਕੁਲ ਠੀਕ, ਮੂਲੀ। ਅਗਲੀ ਬੁਝਾਰਤ, ਇੱਕ ਡੱਬੀ ਵਿੱਚ ਬੱਤੀ ਦਾਣੇ, ਬੁੱਝਣ ਵਾਲੇ ਬੜੇ ਸਿਆਣੇ। ਹਾਂਜੀ ਬੱਚਿਓ, ਇੱਕ ਡੱਬੀ ਵਿੱਚ ਬੱਤੀ ਦਾਣੇ, ਬੁੱਝਣ ਵਾਲੇ ਬੜੇ ਸਿਆਣੇ। ਤਾਂ ਭਲਾ ਬੱਚਿਓ, ਬੁੱਝੋ ਇਹ ਬੁਝਾਰਤ। ਦੰਦ। ਆਓ ਅਗਲੀ ਬੁਝਾਰਤ ਵੱਲ ਵਧੀਏ। ਸੌ ਜਣਾ ਲੰਘਿਆ, ਇੱਕ ਜਣੇ ਦੀ ਪੈੜ। ਤਾਂ ਬੱਚੋ ਬੁਝਿਓ, ਸੌ ਜਣਾ ਲੰਘਿਆ, ਇੱਕੋ ਜਣੇ ਦੀ ਪੈੜ। ਤਾਂ ਬੱਚੋ, ਦੱਸੋ ਇਸ ਦਾ ਉੱਤਰ ਕੀ ਆਵੇਗਾ? ਸ਼ਾਬਾਸ਼, ਭਲਾ ਬੁੱਝੋ ਤੁਸੀਂ। ਸੌ ਜਣਾ ਲੰਘਿਆ, ਇੱਕੋ ਜਣੇ ਦੀ ਪੈੜ। ਬਿਲਕੁਲ ਠੀਕ, ਆਰੀ। ਅਗਲੀ ਬੁਝਾਰਤ ਹੈ, ਸਾਡਾ ਬਾਬਾ ਲਿਆਇਆ ਬੋਕ, ਦੱਬੋ ਪੂਛ ਮਾਰੇ ਮੋਕ। ਭਲਾ ਬੱਚੋ ਬੁੱਝੋ, ਸਾਡਾ ਬਾਬਾ ਲਿਆਇਆ ਬੋਕ, ਦੱਬੋ ਪੂਛ ਮਾਰੇ ਮੋਕ। ਤਾਂ ਬੱਚੋ, ਦੱਸੋ ਇਸ ਬੁਝਾਰਤ ਦਾ ਉੱਤਰ। ਵੈਰੀ ਗੁੱਡ, ਨਲਕਾ।
ਅਗਲੀ ਬੁਝਾਰਤ ਹੈ, ਤਿੰਨ ਪੈਰਾਂ ਵਾਲੀ ਤਿਤਲੀ ਨਹਾ ਧੋ ਕੇ ਨਿਕਲੀ। ਇੱਕ ਵਾਰੀ ਫੇਰ, ਤਿੰਨ ਪੈਰਾਂ ਵਾਲੀ ਤਿਤਲੀ ਨਹਾ ਧੋ ਕੇ ਨਿਕਲੀ। ਬਿਲਕੁਲ ਠੀਕ, ਸਮੋਸਾ। ਅਗਲੀ ਬੁਝਾਰਤ ਵੱਲ ਵਧਦੇ ਹਾਂ ਬੱਚਿਓ। ਹਰੀ ਹਰੀ ਮੱਛੀ, ਹਰੇ ਹਰੇ ਆਂਡੇ। ਤਾਂ ਬੁੱਝਿਓ ਬੱਚੋ, ਇਸ ਦਾ ਉੱਤਰ ਕੀ ਹੋਵੇਗਾ? ਮਟਰ। ਹਰੀ ਹਰੀ ਮੱਛੀ, ਹਰੇ ਹਰੇ ਆਂਡੇ। ਤਾਂ ਇਸ ਦਾ ਉੱਤਰ ਕੀ ਹੈ ਬੱਚਿਓ? ਮਟਰ।
Thank you for watching. Video को लाइक करें, चैनल को सब्सक्राइब करें।